ਵਿੱਚ ਪ੍ਰਾਹੁਣਾ ਬਣ ਕੇ ਆਇਆ ਹੈ, ਤੂੰ ਉਹਦਾ ਨਾਮ ਜਪ, ਉਹਦਾ ਸਿਮਰਨ ਕਰ, ਉਹਦੀ ਭਗਤੀ ਕਰ। ਤੂੰ ਤਾਂ ਇੱਥੇ ਜਗ੍ਹਾ ਹੀ ਮਲ ਕੇ ਬਹਿ ਗਿਆ। ਪਾਪ ਭਾਗਾਂ ਵਾਲਿਓ, ਸਾਡਾ ਕੰਮ ਇੱਥੇ ਸੰਸਾਰ ਦੇ ਵਿੱਚ ਆ ਕੇ ਸੰਸਾਰਿਕ ਵਸਤੂਆਂ ਦੇ ਨਾਲ ਮੋਹ ਨਹੀਂ ਪਾਉਣਾ। ਅਸੀਂ ਤਾਂ ਰੱਬ ਨੂੰ ਯਾਦ ਕਰਨਾ ਸੀ, ਰੱਬ ਨੂੰ ਚੇਤੇ ਕਰਨਾ ਸੀ। ਅਸੀਂ ਅਮੀਰ, ਗਰੀਬ, ਜਾਤ ਪਾਤ ਇਹਨਾਂ ਵਿਤਕਰਾਂ ਤੋਂ ਬਹੁਤ ਦੂਰ ਹੋ ਕੇ ਆਪਣੇ ਆਪ ਨੂੰ, ਆਪਣੇ ਆਪ ਦੀ ਖੋਜ ਕਰਨੀ ਸੀ ਤੇ ਆਪਣੇ ਆਪ ਨੂੰ ਰੱਬ ਵਿੱਚ ਮਿਲਾਉਣਾ ਸੀ। ਸਾਡਾ ਕੰਮ ਇਹ ਸੀ। ਪਰ ਅਸੀਂ ਇੱਥੇ ਆ ਕੇ ਕੀ ਕੀਤਾ? ਅਸੀਂ ਪਰਮੇਸ਼ਵਰ ਦਾ ਨਾਮ ਹੀ ਨਹੀਂ ਲਿੱਤਾ। ਸਾਨੂੰ ਜਨਮ ਦਿੱਤਾ, ਅਵਤਰ ਆਏ ਕਹਾਂ ਤੁਮ ਕੀਨਾ, ਰਾਮ ਕਾ ਨਾਮ ਨਾ ਕਬੂਲ ਲੀਨਾ, ਰਾਮ ਨਾ ਜਪੋ ਕਵਣ ਮਤ ਲਾਗੇ, ਮਰ ਜਾਈਵੇ ਕੋ ਕਿਆ ਕਰੋ ਅਭਾਗੇ। ਜਦੋਂ ਤੂੰ ਮਰ ਜਾਵੇਗਾ ਫਿਰ ਕੀ ਕਰ ਪਾਵੇਗਾ ਤੂੰ? ਜੇ ਹੁਣੇ ਹੀ ਤੂੰ ਨਾਮ ਨਹੀਂ ਜਪਿਆ, ਆਇਆ ਸੀ ਤੂੰ ਇਸ ਸੰਸਾਰ ਵਿੱਚ, ਤੇਰਾ ਆਉਣ ਦਾ ਮਕਸਦ ਹੀ ਇਹ ਸੀ ਕਿ ਤੂੰ ਇਸ ਸੰਸਾਰ ਦੇ ਵਿੱਚ ਆ ਕੇ ਪਰਮੇਸ਼ਵਰ ਦਾ ਨਾਮ ਜਪੇ, ਉਹਦੀ ਭਗਤੀ ਕਰੇ, ਉਹਦਾ ਸਿਮਰਨ ਕਰੇ। ਪਰ ਤੂੰ ਨਿਫਲ ਵਾਂਗੂ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਇਸ ਸੰਸਾਰ ਦੇ ਵਿੱਚੋਂ ਗਵਾ ਕੇ ਚਲਾ ਜਾਂਦਾ। ਤੂੰ ਖਲਕਤ ਦੇ ਵਿੱਚੋਂ ਖਲਕ ਦੇ ਦਰਸ਼ਨ ਕਰਨੇ ਸੀ, ਭਾਵ ਇਸ ਸੰਸਾਰ ਦੇ ਵਿੱਚੋਂ ਪਰਮੇਸ਼ਵਰ ਨੂੰ ਪਾਉਣਾ ਸੀ, ਪਰਮੇਸ਼ਵਰ ਨੂੰ ਯਾਦ ਕਰਨਾ ਸੀ। ਪਰ ਤੂੰ ਇਸ ਸੰਸਾਰ ਵਿੱਚ ਰਹਿ ਕੇ ਦੁਨਿਆਵੀ ਲੋਕਾਂ ਦੇ ਨਾਲ ਤਾਂ ਦੋਸਤੀ ਤੂੰ ਨਿਭਾ ਲਈ ਹੈ, ਦੁਨਿਆਵੀ ਸੰਗ ਤੂੰ ਵਧੀਆ ਕੀਤਾ, ਦੁਨਿਆਵੀ ਲੋਕਾਂ ਨੂੰ ਤੂੰ ਬਹੁਤ ਪ੍ਰਭਾਵਿਤ ਕੀਤਾ, ਪਰ ਤੇਰੇ ਆਪਣੇ ਜੀਵਨ ਦੇ ਵਿੱਚ ਹਜੇ ਤੱਕ ਕੋਈ ਤਬਦੀਲੀ ਨਹੀਂ ਆਈ।